ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable 2024 ਦੇ ਬੱਚਿਆਂ ਲਈ ਇੱਕ ਅਪਡੇਟ ਤੇ ਇੱਕ ਇਨਫੋਰਮੇਸ਼ਨ ਲੈ ਕੇ ਆਏ ਹਾਂ ਕਿ ਜਿਹੜੇ ਬੱਚੇ ਆਰਮਡ ਤੇ ਡਿਸਟ੍ਰਿਕਟ ਕੈਡਰ ਵਿੱਚ ਸਿਲੈਕਟ ਹੋਏ ਸੀ ਤੇ ਉਹਨਾਂ ਦਾ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਦਾ ਜਿਹੜਾ ਪ੍ਰੋਸੈਸ ਆ ਉਹ ਚੱਲ ਰਿਹਾ। ਤੇ ਉਹ ਕੁਝ ਬੱਚਿਆਂ ਦੇ ਡਾਊਟ ਆ ਰਹੇ ਸੀ ਕਿ ਸਰ ਅਸੀਂ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਆ, ਜਾਂ ਸਾਡਾ ਮੈਡੀਕਲ ਕਦੋਂ ਹੋਣਾ, ਜੁਆਇਨਿੰਗ ਕਦੋਂ ਹੋਣੀ ਆ, ਜਾਂ ਅਸੀਂ ਕੁਝ ਬੱਚੇ ਕਹਿ ਰਹੇ ਸੀ ਕਿ ਸਰ ਅਸੀਂ ਬਟਾਲੀਅਨ ਚੇਂਜ ਕਰ ਸਕਦੇ ਹਾਂ ਜਾਂ ਨਾ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਜਿਹੜੀ ਹੈਗੀ ਗੱਲਬਾਤ ਕਰਨੀ ਆ। ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ, ਤੇ ਜਿਹੜੀ ਆ ਮੈਂ ਇੱਕ ਸਲਿੱਪ ਦੀ ਜਿਹੜੀ ਇਹ ਆ ਇਮੇਜ ਲਾਈ ਆ, ਇਸ ਸਲਿੱਪ ਦਾ ਉੱਥੇ ਕੀ ਕੰਮ ਆ। ਤੇ ਜਿਹੜੀ ਹੁਣ ਫੀਸਾਂ ਬਾਰੇ ਪੁੱਛ ਰਹੇ ਸੀ ਕਿ ਹਰੇਕ ਸਰਟੀਫਿਕੇਟ ਲਈ ਫੀਸ ਲੱਗਣੀ ਹੈ ਜਾਂ ਸਿਰਫ ਜਿਹੜੀ ਤੁਸੀਂ ਹਾਇਰ ਸਟੱਡੀ ਲਈ ਉਹਦੀ ਫੀਸ ਲੱਗਣੀ ਹੈ, ਕਿੰਨੇ ਕਿੰਨੇ ਫੋਟੋ ਕਾਪੀਜ਼ ਲੈ ਕੇ ਜਾਣੀਆਂ ਨੇ। ਤੇ ਜਿਹੜੇ ਅਦਰ ਸਟੇਟ ਕੈਂਡੀਡੇਟ ਨੇਗੇ, ਹੁਣ ਜਿਵੇਂ ਆਪਣੇ ਦਾ PSCB ਜਾਂ CBSE ਦੇ ਜਿਹੜੇ ਸਟੂਡੈਂਟ ਨੇ ਪੰਜਾਬ 'ਚ, ਜਾਂ ਹੁਣ ਅਦਰ ਸਟੇਟ ਆ ਗਏ ਜਿਵੇਂ ਹਰਿਆਣਾ ਬੋਰਡ ਆ, ਸਕੂਲ ਐਜੂਕੇਸ਼ਨ ਆ ਗਿਆ, ਜਾਂ ਕੁਛ ਹਿਮਾਚਲ ਦੇ ਬੱਚੇ ਨੇ, ਉਹਨਾਂ ਦੇ ਜਿਹੜੇ ਹੈਗੇ ਫੀਸ ਕਿੰਨੀ ਲੱਗਣੀ ਆ। ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਤੇ ਚਲੋ ਜਿਹੜੀ ਅੱਜ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੀ ਇਹ ਤੁਸੀਂ ਸਲਿੱਪ ਦੇਖ ਹੀ ਸਕਦੇ ਹੋ, ਠੀਕ ਹੈ। ਇਹ ਸਲਿੱਪ ਅੱਡ ਅੱਡ ਬਟਾਲੀਅਨ ਦੀ ਹੈ, ਇੱਕ PAP ਸ਼ਾਇਦ ਜਲੰਧਰ ਦੀ ਹੈ, ਇੱਕ ਕਿਤੋਂ ਹੋਰ ਦੀ ਜਿਹੜੀ ਹੈਗੀ ਕਿਸੇ ਹੋਰ ਬਟਾਲੀਅਨ ਦੀ ਜਿਹੜੀ ਹੈਗਾ ਇਹ ਮਤਲਬ ਕਿ ਸਲਿੱਪ ਹੈ। ਤੇ ਜਦੋਂ ਤੁਸੀਂ ਜਾਂਦੇ ਹੋ ਉੱਥੇ, ਮਤਲਬ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਉੱਥੋਂ ਜਿਹੜਾ ਇਹ ਤੁਹਾਥੋਂ ਇਸ ਤਰੀਕੇ ਦੇ ਤੁਹਾਨੂੰ ਜਿਹੜੇ ਇਹ ਸਲਿੱਪਸ ਦੇਣਗੇ, ਤੁਸੀਂ ਇਹ ਜਿਹੜੀ ਉਹਨਾਂ ਨੂੰ ਫਿਲ ਕਰਕੇ ਦੇਣੀਆਂ ਹੋਣਗੀਆਂ। ਆਹ ਸੀਰੀਅਲ ਨੰਬਰ ਜਿਹੜਾ ਉਹ ਖੁਦ ਦੱਸਣਗੇ, ਤੇ ਰੋਲ ਨੰਬਰ ਹੋ ਜੂ, ਤੁਹਾਡਾ ਨਾਮ ਹੋ ਜੂ, ਫਾਦਰ ਮਦਰ ਨੇਮ ਹੋ ਜੂ, date of birth, address, home city ਜਾਂ ਤੁਹਾਡਾ ਵਾਰਡ ਨੰਬਰ, ਠੀਕ ਹੈ, ਹੋਮ ਨੰਬਰ, ਤੇ ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਤੁਹਾਡਾ ਜਿਹੜਾ ਪੋਸਟ ਆਫਿਸ ਮਤਲਬ ਜਿਹੜਾ ਤੁਹਾਡਾ ਪਿੰਨ ਕੋਡ ਤੁਹਾਨੂੰ ਕਿਹੜੇ ਏਰੀਏ ਦਾ ਪੈਂਦਾ, ਤੁਹਾਨੂੰ ਨੇੜੇ ਪੁਲਿਸ ਥਾਣਾ ਕਿਹੜਾ ਲੱਗਦਾ, ਕਿਉਂਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਤੁਹਾਡੀਆਂ ਵੈਰੀਫਿਕੇਸ਼ਨ ਸਮੇਂ ਕੰਮ ਆਉਣਗੀਆਂ। ਤੁਹਾਡੀ ਤਹਿਸੀਲ ਕਿਹੜੀ ਲੱਗਦੀ ਹੈ ਤੁਹਾਨੂੰ, ਡਿਸਟ੍ਰਿਕਟ ਜ਼ਿਲ੍ਹਾ ਕਿਹੜਾ ਲੱਗਦਾ, ਸਟੇਟ ਇਹ ਤਾਂ ਚਲੋ ਠੀਕ ਹੈ, ਕੈਟੇਗਰੀ ਕਿਹੜੀ ਹੈ ਤੁਹਾਡੀ, ਠੀਕ ਹੈ। ਸਾਡਾ ਮੋਬਾਈਲ ਨੰਬਰ ਜਿਹੜਾ ਤੁਸੀਂ ਫੋਰਮ ਫਿਲ ਕਰਨ ਵੇਲੇ ਲਾਇਆ ਸੀ, ਅਦਰਵਾਈਜ਼ ਤੁਸੀਂ ਜੇਕਰ ਉਹ ਤੁਹਾਡਾ ਨੰਬਰ ਕੋਈ ਕਿਸੇ ਤਰੀਕੇ ਨਾਲ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆਪਣੇ ਦੋਵੇਂ ਨੰਬਰ ਲਿਖ ਸਕਦੇ ਹੋ, ਇੱਕ ਤਾਂ ਪੁਰਾਣਾ ਵੀ ਜਿਹੜਾ ਤੁਸੀਂ ਫੋਰਮ ਫਿਲ ਕਰਨ ਵੇਲੇ ਜਿਹੜਾ ਹੈਗਾ ਉਹ ਭਰਿਆ ਸੀਗਾ, ਤੇ ਤੁਸੀਂ ਇੱਥੇ ਨਿਊ ਨੰਬਰ ਵੀ ਲਿਖ ਦਿਓ, ਠੀਕ ਹੈ। ਤੇ ਐਜੂਕੇਸ਼ਨ ਸਰਟੀਫਿਕੇਟ ਜਿਹੜੇ ਆ ਨੀਚੇ ਦਿੱਤੇ ਪਏ ਨੇ, ਜਿਵੇਂ 10th ਦਾ ਹੋ ਗਿਆ, ਪਲੱਸ 2 ਦਾ ਹੋ ਗਿਆ, ਠੀਕ ਹੈ, ਨਾਮ ਹੋ ਗਿਆ, ਮਾਤਾ ਪਿਤਾ ਦਾ ਨਾਮ ਹੋ ਗਿਆ, ਇਹ ਨੀਚੇ ਸਾਰਾ ਕੁਛ ਪੰਜਾਬੀ 'ਚ ਲਿਖਿਆ ਹੋਇਆ ਉਸ ਤਰੀਕੇ ਨਾਲ, ਠੀਕ ਹੈ। ਇਹ ਮਤਲਬ ਕਿ ਦੋਵੇਂ ਚੀਜ਼ਾਂ ਸੇਮ ਨੇ, ਬਸ ਅੱਡ ਅੱਡ ਬਟਾਲੀਅਨਸ ਦੀਆਂ ਨੇਗੀਆਂ। ਤੇ ਇੱਥੇ ਵੀ ਦੇਖੋ ਉਹੀ ਨੇਮ, ਫਾਦਰ ਨੇਮ ਤੇ ਪਿੰਡ, ਪੋਸਟ ਆਫਿਸ, ਪੁਲਿਸ ਸਟੇਸ਼ਨ, ਤਹਿਸੀਲ, ਡਿਸਟ੍ਰਿਕਟ, ਸਟੇਟ, ਕਾਸਟ, ਜੇ ਕੈਟਾਗਰੀ ਜਨਰਲ, SC BC, ਠੀਕ ਆ। ਤੇ ਆ ਮੋਬਾਈਲ ਨੰਬਰ, ਤੇ ਆਹ ਇੱਥੇ ਵੀ ਤੁਸੀਂ ਚਾਹੇ ਆਪਣਾ ਮਤਲਬ ਕਿ ਨਵਾਂ ਮੋਬਾਈਲ ਨੰਬਰ ਭਰ ਦਿਓ, ਚਾਹੇ ਤੁਸੀਂ ਇਹੀ ਨੰਬਰ ਭਰ ਦਿਓ, ਇਹ ਜੋ ਵੀ ਤੁਹਾਡਾ ਕੁਛ ਹੈਗਾ। ਤੇ ਜਿਹੜੇ ਡਾਕੂਮੈਂਟ ਇੱਥੇ ਅਗਰ ਕੋਈ ਕਰੰਟ 'ਤੇ ਜੋਬ ਹੈਗੀ ਹੈ, ਜੇ ਕੋਈ ਹੈਗੀ ਤਾਂ ਠੀਕ ਹੈ, ਨਹੀਂ ਇਹਨੂੰ ਤੁਸੀਂ ਉੱਥੇ ਜਿਹੜਾ ਹੈਗਾ ਕੁਛ ਨਹੀਂ ਇੱਥੇ ਕਰਨਾ, ਉਹ ਅੱਗੇ ਆਪੀ ਜਿਹੜਾ ਹੈਗਾ ਉਹਨੂੰ ਬਲੈਂਕ ਕਰ ਦੇਣਗੇ। ਤੇ ਆਹ ਹੁਣ ਜਿਵੇਂ ਡਾਕੂਮੈਂਟ ਲਿਖੇ ਨੇ, ਕਾਪੀ ਆਫ ਆਧਾਰ ਕਾਰਡ ਜਿਹੜੀ ਸੈਲਫ ਅਟੈਸਟਡ ਹੋਵੇ, ਮਤਲਬ ਕਿ ਜਿਹੜੀ ਹੈਗੀ ਤੁਸੀਂ ਉਹ 'ਤੇ ਸਾਈਨ ਕੀਤੇ ਹੋਣ ਤੁਹਾਡੇ, 4 ਪਾਸਪੋਰਟ ਸਾਈਜ਼ ਫੋਟੋਆਂ ਚਾਹੀਦੀਆਂ ਨੇ, photo copies of admit card. ਇਹ ਤੁਹਾਨੂੰ ਮਤਲਬ ਕਿ ਐਡਮਿਟ ਉਡਮਿਟ ਕਾਰਡ ਇਹ ਵੈਸੇ ਤਾਂ ਇੱਥੇ ਕੋਈ ਜ਼ਰੂਰਤ ਹੈ ਨਹੀਂ ਇਸ ਚੀਜ਼ ਦੀ, ਠੀਕ ਹੈ। ਤੁਹਾਡਾ 12ਵੀਂ ਦਾ, 10ਵੀਂ ਦਾ ਜਿਹੜਾ ਹੈਗਾ ਸਰਟੀਫਿਕੇਟ ਹੋ ਗਿਆ, ਕੈਟਾਗਰੀ ਸਰਟੀਫਿਕੇਟ ਹੋ ਗਿਆ, ਅਗਰ ਤੁਸੀਂ ਕਿਸੇ ਕੈਟਾਗਰੀ ਦਾ ਜਿਹੜਾ ਸਰਟੀਫਿਕੇਟ, ਤੁਸੀਂ ਕਿਸੇ ਕੈਟਾਗਰੀ 'ਚ ਆਪਣੀ ਪੋਸਟ ਅਪਲਾਈ ਕਰੀ ਸੀ। ਇਹ ਤਾਂ ਹੁਣ ਗੱਲ ਹੋ ਗਈ ਜਿਹੜੀ ਉਹ ਸਲਿੱਪ ਦੇਣਗੇ ਜਿਹੜੀ ਤੁਸੀਂ ਫਿਲ ਕਰਨੀ ਹੈ। ਅਤੇ ਹੁਣ ਆਪਾਂ ਜਿਹੜੇ ਸਰਟੀਫਿਕੇਟ ਨੇ, ਇਹ ਕਿੰਨੀਆਂ ਕਿੰਨੀਆਂ ਕੋਪੀਜ਼ ਲੈ ਕੇ ਜਾਣੀਆਂ ਨੇ, ਫੋਟੋ ਕਾਪੀਜ਼ ਜਿਹੜੀਆਂ ਹੋ ਗਈਆਂ, ਠੀਕ ਆ, ਜਾਂ ਕਿਹੜੇ ਕਿਹੜੇ ਸਰਟੀਫਿਕੇਟ ਜ਼ਰੂਰੀ ਨੇ ਜਿਹੜੇ ਤੁਸੀਂ ਲੈ ਕੇ ਜਾਣੇ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਬਾਰੇ। ਸਭ ਤੋਂ ਪਹਿਲਾਂ ਤੁਸੀਂ ਜਿਹੜੀਆਂ ਹੈਗੀਆਂ ਆਪਦੀਆਂ ਘੱਟੋ ਘੱਟ 6 ਜਾਂ 8 ਫੋਟੋਆਂ, ਠੀਕ ਹੈ, ਬਿਲਕੁਲ ਲੇਟੈਸਟ ਫੋਟੋਆਂ ਲੈ ਕੇ ਜਾਇਓ। ਇਹ ਤੁਹਾਡੀਆਂ ਆਪਦੀਆਂ ਫੋਟੋਆਂ ਹੁਣ ਵਧੀਆ, ਹੁਣ ਤੁਸੀਂ ਫੋਟੋਆਂ ਜਿਹੜੀਆਂ ਹੈਗੀਆਂ 10-12 ਫੋਟੋਆਂ ਕਰਵਾ ਕੇ ਰੱਖੋ, ਕਿਉਂਕਿ ਗਾਹਾਂ ਮੈਡੀਕਲ ਵੀ ਹੋਣਾ, ਉਦੋਂ ਵੀ ਜ਼ਰੂਰਤ ਹੋਣੀ ਆ। ਅਤੇ ਮੈਂ ਤੁਹਾਨੂੰ ਮੈਡੀਕਲ ਦੀ ਇਨਫੋਰਮੇਸ਼ਨ ਵੀ ਦੇਣੀ ਆ, ਉਹ ਆਪਾਂ ਗੱਲ ਬਾਅਦ 'ਚ ਕਰਦੇ ਹਾਂ। ਪਹਿਲਾਂ ਆਪਾਂ ਜਿਹੜੇ ਹੈਗੇ ਆ ਡਾਕੂਮੈਂਟਸ ਦੀ ਜਿਹੜੀ ਗੱਲ ਕਰ ਲਈਏ, ਠੀਕ ਹੈ। 6 ਤੋਂ 8 ਜਿਹੜੀਆਂ ਤੁਹਾਡੀਆਂ ਫੋਟੋਜ਼ ਹੋ ਗਈਆਂ ਲੇਟੈਸਟ, ਠੀਕ ਹੈ, ਅਤੇ 10ਵੀਂ ਦਾ ਅਤੇ 12ਵੀਂ ਦਾ ਸਰਟੀਫਿਕੇਟ। ਅਗਰ ਤੁਸੀਂ ਹਾਇਰ ਸਟੱਡੀ ਲਈ ਹੈ, ਕਿਸੇ ਨੇ ਬੈਚਲਰ ਡਿਗਰੀ ਨਾਲ ਲਈ ਹੈ ਜਾਂ ਮਾਸਟਰ ਡਿਗਰੀ ਨਾਲ ਲਈ ਆ, ਤਾਂ ਜਿਹੜੇ ਹੈਗੇ ਤੁਸੀਂ ਉਹ ਸਰਟੀਫਿਕੇਟ ਵੀ ਨਾਲ ਲੈ ਕੇ ਜਾਣੀ ਆ। ਅਤੇ ਇਹਨਾਂ ਦੇ ਹਰੇਕ ਦੇ ਤਿੰਨ ਤਿੰਨ ਫੋਟੋਸ ਕਾਪੀ, ਠੀਕ ਹੈ, ਤਿੰਨ ਤਿੰਨ ਫੋਟੋ ਕਾਪੀਜ਼ ਹੋਣ ਅਤੇ ਉਹ ਸੈਲਫ ਅਟੈਸਟਡ ਹੋਣ, ਉਹਦੇ ਜਿਹੜੇ ਹੈ ਤੁਹਾਡੇ ਖੁਦ ਦੇ ਸਾਈਨ ਕਰੇ ਹੋਣ। ਅਤੇ ਹੁਣ ਆਪਾਂ ਗੱਲ ਕਰਦੇ ਹਾਂ PSEB ਵਾਲਿਆਂ ਦੀ ਜਿਹੜੀ ਫੀਸ ਦੀ ਗੱਲ ਹੈ। ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਟੂਡੈਂਟ ਕੈਂਡੀਡੇਟ ਨੇ, ਜਿਨ੍ਹਾਂ ਨੇ 10ਵੀਂ 12ਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਕਰੀ ਆ, ਉਹਨਾਂ ਦੀ ਫੀਸ ਤਾਂ ਹੈ ਤਕਰੀਬਨ 1800 ਦੇ ਨੇੜੇ, ਠੀਕ ਹੈ। ਪਰ ਫਿਰ ਵੀ ਤੁਸੀਂ 3 ਤੋਂ 4000 ਰੁਪਏ ਨਾਲ ਲੈ ਕੇ ਚੱਲਿਓ, ਕਿਉਂਕਿ ਤੁਸੀਂ ਦੂਰ ਜਾਣਾ ਸ਼ਹਿਰ 'ਚ, ਕਈ ਵਾਰੀ ਕੋਈ ਹੋਰ ਵੀ ਜ਼ਰੂਰਤ ਪੈ ਸਕਦੀ ਆ। ਅਤੇ ਜਿਹੜੇ CBSE ਵਾਲੇ ਨੇ, ਤਕਰੀਬਨ ਤਕਰੀਬਨ ਉਹਨਾਂ ਦੀ ਵੀ 1500 ਤੋਂ 2000 ਦੇ ਵਿੱਚ ਵਿੱਚ ਫੀਸ ਹੈ। ਤਾਂ ਜਿਹੜੀ ਕਿ ਤੁਸੀਂ ਆਪਣੀ ਇੰਨੀ ਫੀਸ ਲੈ ਕੇ ਚੱਲਿਓ, ਮੰਨ ਕੇ ਚੱਲਿਓ ਵੀ ਤੁਹਾਡੇ 2000 ਰੁਪਇਆ ਜਿਹੜਾ ਹੈਗਾ ਉੱਥੇ ਜਮ੍ਹਾਂ ਕਰਵਾਇਆ ਜਾਊਗਾ। ਇਹ ਸਿਰਫ ਇੱਕ ਸਰਟੀਫਿਕੇਟ ਦੀ ਫੀਸ ਨਹੀਂ ਹੈਗੀ। ਜਿਹੜੀ ਵੀ ਤੁਸੀਂ ਹਾਇਰ ਸਟੱਡੀ ਲਾਈ ਆ, ਅਗਰ ਤੁਸੀਂ ਪਲੱਸ 2 ਦੇ ਬੇਸ 'ਤੇ ਲਾਈ ਆ ਤਾਂ ਤੁਹਾਡੇ ਪਲੱਸ 2 ਦੇ ਹਿਸਾਬ ਨਾਲ ਜਿਹੜਾ ਹੈਗਾ ਫੀਸ ਲਈ ਜਾਊਗੀ। ਅਗਰ ਤੁਸੀਂ ਮਾਸਟਰ ਦੇ ਬੇਸ 'ਤੇ ਜਿਹੜੀ ਹੈਗੀ ਕੋਈ ਪੋਸਟ ਫਿਲ ਕਰੀ ਸੀ, ਕਈ ਵਾਰ ਬੱਚਿਆਂ ਨੇ ਜਿਹੜਾ ਹੈਗਾ ਮਤਲਬ ਕਿ ਮਾਸਟਰ ਜਾਂ ਬੈਚਲਰ ਡਿਗਰੀ ਦੇ ਸਰਟੀਫਿਕੇਟ ਵੀ ਨਾਲ ਅਟੈਚ ਕਰਤੇ, ਤਾਂ ਉਹਨਾਂ ਨੂੰ ਉਸ ਤਰੀਕੇ ਤੋਂ ਫੀਸ ਲਈ ਜਾਊਗੀ। ਇਹ ਨਹੀਂ ਹੈਗਾ ਕਿ ਫਿਕਸ ਨਹੀਂ ਹੈਗੀ ਫੀਸ ਕਿ ਕਿਸੇ ਤੋਂ 1800 ਹੀ ਲਈ ਜਾਊਗੀ ਅਗਰ ਤੁਸੀਂ ਆਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਕਰੀ ਹੈ, ਠੀਕ ਹੈ। ਅਤੇ ਬਾਕੀ ਜਿਹੜਾ ਮੈਂ ਤੁਹਾਨੂੰ ਫੋਰਮ ਆ ਉਹ ਦੱਸ ਹੀ ਦਿੱਤਾ ਕਿ ਜਿਹੜਾ ਤੁਹਾਥੋਂ ਇੱਕ ਫੋਰਮ ਫਿਲ ਕਰਵਾਇਆ ਜਾਊਗਾ, ਉਹ 'ਚ ਤੁਹਾਡਾ ਸਾਰਾ ਜਿਹੜਾ ਪ੍ਰੋਸੈਸ ਆ ਉਹ ਚੱਲੂਗਾ। ਅਤੇ ਤਕਰੀਬਨ ਤਕਰੀਬਨ ਆਪਾਂ ਮੰਨ ਕੇ ਚੱਲੀਏ ਕਿ 20 ਤੋਂ 25 ਮਿੰਟ ਇੱਕ ਕੈਂਡੀਡੇਟ ਦੇ ਲੱਗਦੇ ਨੇ ਇਹ ਸਾਰਾ ਕੁਛ ਫਿਲ ਜਿਹੜਾ ਹੈਗਾ ਡਾਕੂਮੈਂਟ ਫਿਲ ਕਰਨ 'ਤੇ ਜਾਂ ਡਾਕੂਮੈਂਟ ਉਹਨੂੰ ਸਬਮਿਟ ਕਰਾਉਣ 'ਤੇ। ਅਤੇ ਬਾਕੀ ਜਿਹੜਾ ਹੈਗਾ ਤੁਸੀਂ ਆਪਣੇ ਆਧਾਰ ਕਾਰਡ ਦੀਆਂ, ਠੀਕ ਹੈ, ਆਧਾਰ ਕਾਰਡ ਹੋ ਗਿਆ, ਇੱਕ ਹੋ ਗਿਆ ਤੁਹਾਡਾ ਪੈਨ ਕਾਰਡ, ਇਹਦੀਆਂ ਤੁਸੀਂ ਛੇ ਛੇ ਜਿਹੜੀਆਂ ਹੈਗੀਆਂ, ਮਤਲਬ ਕਿ ਇੱਕ ਦੋ ਦੋ ਤੋਂ ਤੁਸੀਂ ਫੋਟੋ ਕਾਪੀਆਂ ਕਰਵਾ ਲਿਓ। ਇਹ ਤਾਂ ਤੁਹਾਡੇ ਜਿਹੜੇ ਓਰੀਜਨਲ ਉਹ ਮਤਲਬ ਆਧਾਰ ਕਾਰਡ ਅਤੇ ਪੈਨ ਕਾਰਡ ਤਾਂ ਨਹੀਂ ਰੱਖਦੇ, ਪਰ ਇਹਨਾਂ ਦੀਆਂ ਜਿਹੜੀਆਂ ਦੋ ਦੋ ਫੋਟੋ ਕਾਪੀਆਂ ਤੁਸੀਂ ਨਾਲ ਕਰਵਾ ਕੇ ਲੈ ਜਾਓ ਅਤੇ ਸੈਲਫ ਅਟੈਸਟਡ ਹੋਣ। ਅਤੇ ਅਗਰ ਤੁਹਾਡਾ ਕੋਈ ਡੋਮੀਸਾਈਲ ਹੈਗਾ ਤੁਸੀਂ ਸਟੇਟ ਸਟੂਟ ਦੇ, ਉਹ ਤੁਸੀਂ ਆਪਦਾ ਕਰਵਾ ਕੇ ਰੱਖਿਓ। ਬਾਕੀ ਜਿਨ੍ਹਾਂ ਨੇ ਕਾਸਟ ਸਰਟੀਫਿਕੇਟ ਲਾਏ ਨੇ, ਠੀਕ ਹੈ, ਸ਼ੁਰੂ ਤੋਂ ਕਾਸਟ ਕਿਸੇ ਵੀ ਕਾਸਟ ਤੋਂ ਤੁਸੀਂ ਅਪਲਾਈ ਕਰਿਆ ਸੀ, ਤਾਂ ਉਹ ਜਿਹੜਾ ਹੈਗਾ ਆਪਣੇ ਕਾਸਟ ਸਰਟੀਫਿਕੇਟ ਜਿਹੜੇ ਹੈਗੇ ਆ ਨਾਲ ਲੈ ਕੇ ਚੱਲਿਓ, ਠੀਕ ਹੈ।
ਅਤੇ ਬਾਕੀ ਗੱਲ ਆ ਗਈ, ਇਹ ਜਿਹੜੇ ਸਾਰੇ ਸਰਟੀਫਿਕੇਟ ਨੇ ਆਧਾਰ ਕਾਰਡ ਅਤੇ ਪੈਨ ਕਾਰਡ ਨੂੰ ਛੱਡ ਕੇ ਜਿਹੜੇ ਬਾਕੀ ਓਰੀਜਨਲ ਹੈ, ਉਹ ਕਰਵਾ ਲੈਣਗੇ ਸਬਮਿਟ, ਠੀਕ ਹੈ। ਉੱਥੇ ਪਰਮਾਨੈਂਟਲੀ ਸਬਮਿਟ ਕਰਵਾ ਲੈਣਗੇ, ਉਹ ਚਾਹੇ ਸਾਰੀ ਉਮਰ ਉੱਥੇ ਹੀ ਪਏ ਰਹਿਣ, ਤੁਹਾਨੂੰ ਉਹਨਾਂ ਦੀ ਕੋਈ ਚਿੰਤਾ ਨਹੀਂ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀਆਂ PDFs ਨੇ ਜਿਹੜੀਆਂ ਬਣਾ ਕੇ ਆਪਣੇ ਮੋਬਾਇਲ 'ਚ ਕਰ ਲਓ ਸੇਵ, ਤਾਂ ਜੋ ਤੁਹਾਨੂੰ ਅੱਗੇ ਅਗਰ ਜ਼ਰੂਰਤ ਪਵੇ ਜਾਂ ਤੁਸੀਂ ਡਿਜੀਟਲ ਲੋਕਰ 'ਚ ਇਹਨਾਂ ਨੂੰ ਸੇਵ ਕਰ ਸਕਦੇ ਹੋ। ਅੱਗੇ ਤੁਸੀਂ ਕੋਈ ਪੋਸਟ ਫਿਲ ਕਰਨੀ ਹੋਵੇ ਜਾਂ ਤੁਹਾਨੂੰ ਕੋਈ ਜ਼ਰੂਰਤ ਪਵੇ, ਤੁਸੀਂ ਉੱਥੋਂ ਕੱਢ ਸਕੋ। ਬਾਕੀ ਇਹ ਵਾਪਸ ਮਿਲ ਜਾਣੇ ਹੁੰਦੇ ਆ, ਪਰ ਉਹਦੇ ਲਈ ਇੱਕ ਡਿਫਰੈਂਟ ਪ੍ਰੋਸੈਸ ਹੁੰਦਾ, ਉਹਦੇ ਲਈ ਐਪਲੀਕੇਸ਼ਨ ਲਾਉਣੀ ਪੈਂਦੀ ਆ, ਤਾਂ ਜਿਹੜੇ ਹੈਗੇ ਤੁਹਾਨੂੰ ਇਹ ਸਾਰੇ ਸਰਟੀਫਿਕੇਟ ਨੇ ਇਹ ਵਾਪਸ ਮਿਲ ਜਾਂਦੇ ਹੁੰਦੇ ਆ, ਠੀਕ ਆ। ਬਾਕੀ ਆਪਣੀਆਂ ਜਿਹੜੀਆਂ 6 ਜਾਂ 7 ਫੋਟੋਆਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਮਿਲ ਜਾਣਗੀਆਂ, ਲੱਗ ਜਾਣਗੀਆਂ ਉੱਥੇ। ਤੁਸੀਂ ਆਪਣੇ ਹੁਣ ਉਹ ਫੋਟੋਆਂ ਵਾਹਵਾ ਕਰਵਾ ਕੇ ਰੱਖ ਲਓ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਮੈਡੀਕਲ ਦੀ। ਜਿਹੜੀ ਮੈਡੀਕਲ ਦੀ ਇਨਫੋਰਮੇਸ਼ਨ ਆ, ਉੱਥੇ ਕੁਛ ਜਿਹੜੇ ਹੈਗੇ ਬੱਚੇ ਪੁੱਛ ਰਹੇ ਸੀ ਕਿ ਸਰ ਮੈਡੀਕਲ ਕਦੋਂ ਹੋਣਾ ਨੈਕਸਟ ਟਾਈਮ, ਠੀਕ ਹੈ। ਹੁਣ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਜਿਹੜੀ ਮੈਡੀਕਲ ਦੀ, ਮੈਡੀਕਲ ਤੁਸੀਂ ਲਾ ਕੇ ਚੱਲੋ ਵੀ ਵੈਸੇ ਤਾਂ 10-15 ਦੇ ਵਿੱਚ ਦਿਨਾਂ ਦੇ ਵਿੱਚ ਵਿੱਚ ਜਦੋਂ ਵੈਰੀਫਿਕੇਸ਼ਨ ਹੋ ਗਈ, ਤੁਹਾਡਾ ਮੈਡੀਕਲ ਸਟਾਰਟ ਹੋ ਜਾਣਗੇ। ਪਰ ਜਿਹੜੀ ਮਤਲਬ ਕਿ ਬਟਾਲੀਅਨ ਦਾ ਜਿਹੜੇ ਡਿਸਟ੍ਰਿਕਟ 'ਚ ਸਬਮਿਟ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਕੰਪਲੀਟ ਹੋਈ ਜਾਂਦੀ ਹੈ, ਉਹ ਉਹਨਾਂ ਨੂੰ ਡੇਟਸ ਦੇਈ ਜਾਂਦੇ ਨੇ ਅਤੇ ਮੈਡੀਕਲ ਕਰਵਾ ਰਹੇ ਨੇ ਨਾਲ ਦੇ ਨਾਲ, ਕਿਉਂਕਿ ਜਿਹੜਾ ਹੁਣ ਇਹ ਪੰਜਾਬ ਗੌਰਮੈਂਟ ਹੈ, ਹੁਣ ਜਿਹੜਾ ਪ੍ਰੋਸੈਸ ਆ ਬਹੁਤ ਜਿਹੜਾ ਤੇਜ਼ੀ ਨਾਲ ਚੱਲ ਰਿਹਾ। ਅਤੇ ਇਹ ਪ੍ਰੋਸੈਸ ਆ ਜਿਹੜਾ ਇਹਦਾ ਹੁਣ ਆਪਾਂ ਚਲੋ ਇਹ ਤਾਂ ਆਪਾਂ ਡਾਕੂਮੈਂਟ ਵੈਰੀਫਿਕੇਸ਼ਨ ਦਾ ਜਿਹੜਾ ਹੈਗਾ ਸਾਰਾ 2024 ਵਾਲਿਆਂ ਦਾ ਆਪਣਾ ਇਨਫੋਰਮੇਸ਼ਨ ਸੀ, ਇਹ ਤਾਂ ਸਾਰੀ ਆਪਾਂ ਹੁਣ ਜਿਹੜੀ ਹੈਗੀ ਡਨ ਤਕਰੀਬਨ ਤਕਰੀਬਨ ਮੰਨੀਏ ਕਿ ਜਿਹੜਾ ਇੰਨਾ ਕੁ ਪ੍ਰੋਸੈਸ ਆ 20 ਤੋਂ 25 ਮਿੰਟ ਲੱਗਦੇ ਆ। ਅਤੇ ਤੁਸੀਂ ਜਿਹੜਾ ਮੈਂ ਤੁਹਾਨੂੰ ਡਾਕੂਮੈਂਟ ਦੱਸੇ ਨੇ, ਇਹ ਤੁਸੀਂ ਆਪਣੇ ਆਪਣੇ ਨਾਲ ਲੈ ਕੇ ਚੱਲਿਓ, ਠੀਕ ਹੈ। ਬਾਕੀ ਹੁਣ ਇਸ ਚੀਜ਼ ਦਾ ਜਿਹੜਾ ਹੈਗਾ ਇੰਨੇ ਫਾਸਟ ਪ੍ਰੋਸੈਸ ਦਾ 2025 'ਤੇ ਵੀ ਫਰਕ ਪੈਣਾ ਹੀ ਪੈਣਾ, ਠੀਕ ਆ। ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਜਿਹੜਾ TCS ਦਾ ਟੈਂਡਰ ਹੋਣਾ ਜਿਹੜਾ ਪੰਜਾਬ ਗੌਰਮੈਂਟ ਨਾਲ ਖਤਮ ਹੋਣ ਵਾਲਾ 31 ਦਸੰਬਰ 2025 ਨੂੰ ਜਿਹੜਾ ਹੈਗਾ ਇਹ ਟੈਂਡਰ ਆ ਜਿਹੜਾ ਖਤਮ ਹੋ ਜਾਊਗਾ, ਠੀਕ ਹੈ। ਉਸ ਤੋਂ ਪਹਿਲਾਂ 2025 ਵਾਲਿਆਂ ਦੀ ਜੋ ਆਹ ਮਤਲਬ ਕਿ ਫਾਈਨਲ ਰਿਜ਼ਲਟ ਪੰਜਾਬ ਗੌਰਮੈਂਟ ਨੂੰ ਸਬਮਿਟ ਕਰ ਦੇਣਗੇ। ਅਤੇ ਬਾਕੀ ਹੁਣ ਇਹਨਾਂ ਦੇ ਜਿਹੜੇ ਫਿਜ਼ੀਕਲ ਦੀ ਗੱਲ ਹੈਗੀ, ਫਿਜ਼ੀਕਲ ਤੁਸੀਂ ਮੰਨ ਕੇ ਚੱਲੋ ਵੀ 14 ਤੋਂ 15 ਸਤੰਬਰ ਦੇ ਵਿੱਚ ਵਿੱਚ ਜਿਹੜੀ ਤੁਹਾਨੂੰ ਡੇਟ ਮਿਲ ਜੂਗੀ ਕਿ 14 ਸਤੰਬਰ ਤੋਂ ਸਟਾਰਟ ਹੋਣਾ ਜਾਂ 15 ਸਤੰਬਰ ਤੋਂ, ਤਾਂ ਤੁਸੀਂ ਜਿਹੜੀ ਆਪਣੀ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ ਨਾਲ ਦੀ ਨਾਲ, ਠੀਕ ਹੈ। ਅਤੇ ਬਾਕੀ ਅੱਜ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਸੀ, ਬੱਚਿਆਂ ਦੇ ਡਾਊਟ ਸੀ, ਸਿਰਫ ਇੰਨੇ ਕੁ ਸੀ। ਬਾਕੀ ਅਗਰ ਤੁਹਾਨੂੰ ਕੋਈ ਹੋਰ ਡਾਊਟ ਤੁਹਾਡਾ ਰਹਿ ਗਿਆ ਹੋਇਆ ਤਾਂ ਤੁਸੀਂ ਕਮੈਂਟ ਬਾਕਸ 'ਚ ਨੀਚੇ ਕਰ ਦਿਓ, ਅਤੇ ਨਾਲ ਦੀ ਨਾਲ ਵੀਡੀਓ ਲਈ ਆਪਣਾ ਨਾ ਫੀਡਬੈਕ ਜ਼ਰੂਰ ਦਿਆ ਕਰੋ ਕਿ ਸਰ ਸਾਨੂੰ ਆਹ ਚੀਜ਼ ਨਹੀਂ ਕਲੀਅਰ ਹੋਈ, ਤਾਂ ਮੈਂ ਇੱਕ ਕੋਈ ਹੋਰ ਟੋਪਿਕ 'ਤੇ ਸਪੈਸ਼ਲ ਤੁਹਾਡੀ ਵੀਡੀਓ ਲੈ ਕੇ ਆ ਸਕਦਾ, ਜਾਂ ਫਿਰ ਤੁਸੀਂ ਕਮੈਂਟ ਕਰੋ, ਮੈਂ ਤੁਹਾਨੂੰ ਰਿਪਲਾਈ ਦੇ ਸਕਦਾ ਅਗਰ ਤੁਹਾਡਾ ਕੋਈ ਡਾਊਟ ਨਹੀਂ ਕਲੀਅਰ ਹੋਇਆ। ਬਾਕੀ ਜੇਕਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਜਿਹੜੀ ਹੈ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਾਂ ਜਿਹੜੀ ਪੰਜਾਬ ਗੌਰਮੈਂਟ ਦੇ ਪੇਪਰ ਨੇ ਸਾਰੇ, ਜਿਵੇਂ PTPSC ਦੇ patwari ਜਿਹੇ ਪੇਪਰ ਹੋ ਗਏ, ਪੰਜਾਬ ਪੁਲਿਸ ਦੇ subinspector, ਇੰਸਪੈਕਟਰ, ਕਾਂਸਟੇਬਲ, ਇਹਨਾਂ ਪੇਪਰ ਦੀ ਤਿਆਰੀ ਆਪਣੇ ਚੈਨਲ 'ਤੇ ਜਿਹੜੀ ਹੈਗੀ ਆ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ। ਜਿਨ੍ਹਾਂ ਬੱਚਿਆਂ ਨੂੰ ਕੋਈ ਪਰੇਸ਼ਾਨੀ ਆ, ਕੋਈ ਕੋਰਸ ਨਹੀਂ ਪਰਚੇਜ ਕਰ ਸਕਦੇ, ਤਾਂ ਉਹ ਆਪਣੇ ਚੈਨਲ ਨੂੰ ਜੁਆਇਨ ਜ਼ਰੂਰ ਕਰਿਓ। ਬਾਕੀ ਅਗਰ ਤੁਹਾਨੂੰ ਕੋਈ ਡਾਊਟ ਹੋਇਆ, ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਵੀ ਡਾਇਰੈਕਟ ਮੈਸੇਜ ਕਰ ਸਕਦੇ ਹੋ। ਤੁਸੀਂ ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਜਾਂ ਤੁਸੀਂ ਇੱਥੇ ਸਰਚ ਕਰਿਓ ਟੈਲੀਗ੍ਰਾਮ 'ਤੇ ਜਾ ਕੇ JOB POINT Punjab, ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਮਿਲ ਜੂ, ਉੱਥੋਂ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ। ਬਾਕੀ ਮੈਂ ਉਮੀਦ ਕਰਦਾ 2026 ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.